हम बिहार के।
ਅੱਛਾ, ਤੁਸੀਂ ਬਿਹਾਰ ਦੇ ਹੋ? ਇੱਥੇ ਇਸ ਆਸ਼ਰਮ ਦੇ ਵਿੱਚ ਕਿਵੇਂ ਪਹੁੰਚੇ ਸੀ?
मेरे भाई ने छोड़ के चला गया ना।
ਭਾਈ ਛੋੜ ਕੇ ਚਲਾ ਗਿਆ? ਕਿਉਂ?
छोड़ दिया था उन्होंने, ऐसे छोड़ दिया।
ਰੋਟੀ ਪਾਣੀ ਦਿੰਦੇ ਨਹੀਂ ਘਰ ਦੇ, ਜਦੋਂ ਕੰਮ ਨਹੀਂ ਕਰਦਾ ਬੰਦਾ, ਨਜ਼ਰ ਕਮਜ਼ੋਰ ਹੋ ਗਈ।
ਅੱਛਾ। ਅੱਛਾ।
ਤਾਂ ਬਸ ਇੱਦਾਂ ਤੁਰੇ ਤੁਰੇ ਜਾਂਦੇ ਬਾਬੇ ਨੇ ਵੀ ਖਿੱਚ ਲਿਆ, ਅੰਜਲ ਹੋ ਗਿਆ ਇੱਥੋਂ ਦਾ।
ਅੰਜਲ ਹੋ ਗਿਆ ਹਨਾ, ਬਾਬੇ ਨੇ ਬੁਲਾ ਲਿਆ।
ਬੁਲਾ ਲਿਆ ਜੀ।
ਮੈਨੂੰ ਇੱਥੇ ਸਭ ਕੁਝ ਆਦਤ ਪੜ ਗਈ ਹੈ।
ਉਮੀਦ ਵੀ ਨਹੀਂ ਕੋਈ?
ਉਮੀਦ ਮਤਲਬ ਕੋਈ ਉਮੀਦ ਨਹੀਂ ਮੇਰੀ, ਇਹ ਉਮ, ਉਮੀਦ ਹੈ वो इन आ, ये ये बाबा जी हैं, इन इन्हीं के सहारे मतलब मेरी वो सब कुछ है।
ਹੂੰ ਹੂੰ ਬੇਸਹਾਰੇ, ਯਤੀਮ, ਨੇਤਰਹੀਣ, ਹੋਰ ਜਿਹੜੇ ਅਪਾਹਜ ਉਹ ਇਨਸਾਨ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਇਦ ਬਹੁਤ ਜ਼ਿਆਦਾ ਦੁਖੀ ਹੋਣਗੇ, ਪਰ ਜਦੋਂ ਉਹਨਾਂ ਨੂੰ ਇਹ ਆਸ਼ਰਮ ਦਾ ਸਹਾਰਾ ਮਿਲਿਆ ਤਾਂ ਸ਼ਾਇਦ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲ ਗਈ।
ਫਿਰ ਵੀ ਸੋਚਿਆ ਵੀ ਗੁਰਦੁਆਰਾ ਵੀ ਇੱਥੇ ਹੀ ਆ, ਦੋ ਟਾਈਮ ਇੱਥੇ ਗੁਰਦੁਆਰੇ ਜਾਈਦਾ।
ਹੂੰ ਅੱਛਾ, ਗੁਰਦੁਆਰੇ ਜਾਂਦੇ ਹੋ ਦੋ ਟਾਈਮ?
ਹਾਂਜੀ।
ਆਪਣਾ ਪਰਿਵਾਰ ਮੰਨਦੇ ਹੋ ਫਿਰ?
ਮੈਂ ਕਿਹਾ ਜੀ ਬਿਲਕੁਲ ਸਹੀ, ਇਹੀ ਪਰਿਵਾਰ ਆ ਹੁਣ ਤਾਂ, ਇਹੀ ਪਰਿਵਾਰ ਹੈ, ਇੱਥੇ ਹੀ ਸਭ ਕੁਛ ਹੈ।
ਅੱਛਾ।
ਪਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਮਨੁੱਖਤਾ ਦੀ ਸੇਵਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਸਿੱਖਾਂ ਨੂੰ, ਸੇਵਕਾਂ ਨੂੰ ਦੇ ਕੇ ਗਏ ਨੇ, ਆਪ ਉਹ ਕੋਹੜੀਆਂ ਦੀ ਸੇਵਾ ਘਰ ਘਰ ਜਾ ਕੇ ਕਰਦੇ ਰਹੇ ਨੇ। ਉਹਦੇ ਉਹਨਾਂ ਦੇ ਮਿਸ਼ਨ ਨੂੰ ਹੀ ਲੈ ਕੇ ਇਹ ਜਿਹੜਾ ਮਿਸ਼ਨ ਚੱਲ ਰਿਹਾ।
ਹੂੰ
ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਨੇ, ਇਹਨਾਂ ਕਰਕੇ ਸਾਡਾ ਜਿਹੜਾ ਆ, ਮਤਲਬ ਜਿਨ੍ਹਾਂ ਦੇ ਨਹੀਂ ਹੈਗੇ ਮਾਂ ਪਿਓ ਜਾਂ ਕੋਈ ਨਹੀਂ ਪੁੱਛਣ ਵਾਲਾ ਜਾਂ ਕੁਛ ਇੱਦਾਂ ਦਾ, ਤਾਂ ਉਹ ਉਹ ਸੰਸਥਾਵਾਂ ਕਰਕੇ ਹੀ ਉਹ ਜਿਉਂਦੇ ਆ ਅਤੇ ਉਹ ਉਹਨਾਂ ਦਾ ਕੁਛ ਉਹਨਾਂ ਦੀ ਜਿਹੜੀ ਲਾਈਫ ਬਣੀ ਹੈ ਨਾ।
ਇੱਦਾਂ ਦੀਆਂ ਕਈ ਜ਼ਿੰਦਗੀਆਂ ਜਿਹੜੀਆਂ ਨੇ ਵਿਚਾਰੀਆਂ ਅਧੂਰੀਆਂ ਹੋ ਗਈਆਂ ਰੱਬ ਵੱਲੋਂ, ਉਹਨੂੰ ਫਿਰ ਬਾਬੇ ਨਾਨਕ ਦੇ ਘਰ 'ਚ ਜਗ੍ਹਾ ਮਿਲੀ ਆ ਤੇ ਉਹ ਬਰਸਰੇ ਰੁਜ਼ਗਾਰ, ਹੁਣ ਇਹ ਇੱਥੇ ਨੌਕਰੀ ਲੱਗਾ ਹੋਇਆ, ਥੋੜ੍ਹੀ ਬਹੁਤੀ ਸੈਲਰੀ ਵੀ ਮਿਲ ਜਾਂਦੀ ਆ।
ਗੁਰੂ ਨਾਨਕ ਮਿਸ਼ਨ ਨੇਤਰਹੀਣ ਆਸ਼ਰਮ ਨਾਮ ਤਾਂ ਤੁਸੀਂ ਬਹੁਤ ਸੁਣਿਆ ਹੋਵੇਗਾ। ਅਕਸਰ ਅਸੀਂ ਬਹੁਤ ਸਾਰੀਆਂ ਐਨਜੀਓਜ਼ ਦੇ ਚਰਚੇ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਪਰ ਅੱਜ ਇਸ ਪਵਿੱਤਰ ਧਰਤੀ ਕਹਿ ਸਕਦੇ ਹਾਂ, ਥਾਂ ਕਹਿ ਸਕਦੇ ਹਾਂ, ਜਿੱਥੇ ਬਹੁਤ ਸਾਰੇ ਬੇਸਹਾਰਿਆਂ ਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਹੈ, ਅੱਜ ਉਹਨਾਂ ਦੀ ਜ਼ਿੰਦਗੀ ਦੇ ਨਾਲ ਤੁਹਾਨੂੰ ਮਿਲਵਾਉਣਾ ਹੈ। ਇਹਦੇ ਵਿੱਚ ਕਹਿਣ ਨੂੰ ਇੱਕ ਬਹੁਤ ਵੱਡੀ ਵਿਲ ਤੋਂ ਬਾਹਰ ਅਗਰ ਮੈਂ ਗੱਲ ਕਰਾਂ, ਬਿਹਾਰ, ਯੂਪੀ, ਉੱਤਰਾਖੰਡ, ਉੱਤਰ ਪ੍ਰਦੇਸ਼, ਪਤਾ ਨਹੀਂ ਕਿੱਥੋਂ ਕਿੱਥੋਂ ਬੇਸਹਾਰੇ, ਯਤੀਮ, ਨੇਤਰਹੀਣ, ਹੋਰ ਜਿਹੜੇ ਅਪਾਹਜ ਉਹ ਇਨਸਾਨ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਇਦ ਬਹੁਤ ਜ਼ਿਆਦਾ ਦੁਖੀ ਹੋਣਗੇ, ਪਰ ਜਦੋਂ ਉਹਨਾਂ ਨੂੰ ਇਹ ਆਸ਼ਰਮ ਦਾ ਸਹਾਰਾ ਮਿਲਿਆ ਤਾਂ ਸ਼ਾਇਦ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਮਿਲ ਗਈ। ਅਗਰ ਗੱਲ ਕਰੀਏ ਤਾਂ ਉੱਨੀ ਸੌ ਅਠਾਸੀ ਦੇ ਵਿੱਚ ਯਤੀਮਾਂ ਦੀ, ਨੇਤਰਹੀਣਾਂ ਦੀ, ਬਜ਼ੁਰਗਾਂ ਦੀ, ਅਪਾਹਜਾਂ ਦੀ ਸੇਵਾ ਸੰਭਾਲ ਦੇ ਲਈ ਜੋ ਸੁਪਨਾ ਚਾਰ ਇਨਸਾਨਾਂ ਨੇ ਲਿਆ, ਰੱਬ ਰੂਪੀ ਉਹ ਇਨਸਾਨ ਜਿਨ੍ਹਾਂ ਨੇ ਆਪਣੇ ਸੁਪਨੇ ਨੂੰ ਸੱਚ ਕਰਨ ਦੇ ਲਈ ਇਸ ਆਸ਼ਰਮ ਦੀ ਸ਼ੁਰੂਆਤ ਕੀਤੀ ਤੇ ਅੱਜ ਇਹ ਆਸ਼ਰਮ ਬਹੁਤ ਵੱਡੀ ਜਗ੍ਹਾ ਦੇ ਵਿੱਚ ਫੈਲ ਚੁੱਕਾ ਹੈ, ਜਿੱਥੇ ਹਰ ਇੱਕ ਇਨਸਾਨ ਦੀ ਆਪਣੀ ਇੱਕ ਜ਼ਿੰਦਗੀ ਹੈ। ਇਸ ਆਸ਼ਰਮ ਦਾ ਇੱਕੋ ਹੀ ਗੁਰੂ ਨਾਨਕ ਮਿਸ਼ਨ ਨੇਤਰਹੀਣ ਆਸ਼ਰਮ ਸਪਰੋੜ, ਜੋ ਕਿ ਫਗਵਾੜੇ ਦੇ ਹਾਈਵੇ ਤੇ ਬਿਲਕੁਲ ਨਜ਼ਦੀਕ ਹੈ, ਹਰ ਕਿਸੇ ਨੇ ਦੇਖਿਆ ਹੋਵੇਗਾ। ਬਹੁਤ ਟਾਈਮ ਦਾ ਇਹ ਆਸ਼ਰਮ ਚੱਲਦਾ ਆ ਰਿਹਾ, ਪਰ ਇਹ ਲੋਕ ਤੁਸੀਂ ਦੇਖ ਸਕਦੇ ਹੋ, ਇਹ ਲੋਕ ਅੱਜ ਖੁਸ਼ ਨੇ, ਇਹਨਾਂ ਨੂੰ ਨਵੀਂ ਜ਼ਿੰਦਗੀ ਮਿਲੀ ਹੈ। ਦੇਖ ਨਹੀਂ ਸਕਦੇ ਪਰ ਪੜ੍ਹੀ ਪੜ੍ਹੇ ਲਿਖੇ ਨੇ, ਐਮਏ ਤੱਕ ਡਿਗਰੀ ਤੱਕ ਇਹਨਾਂ ਨੇ ਇੱਥੋਂ ਕੀਤੀ ਹੈ। ਜੋ ਐਨੇ ਲੋਕ ਤੁਸੀਂ ਸੰਭਾਲੇ ਹੋਏ ਮਤਲਬ ਹੂੰ
ਤੁਹਾਡੀ ਡੇਲੀ ਪੋਸਟ ਪੰਜਾਬੀ ਦਾ ਇੱਥੇ ਪਹੁੰਚਣ ਤੇ ਸਾਰੇ ਤੁਹਾਡੇ ਮੈਂਬਰਾਂ ਨੂੰ ਤੁਹਾਡਾ ਜੀ ਆਇਆਂ ਨੂੰ।
ਹੂੰ
ਤੁਸੀਂ ਜਿਹੜਾ ਦੁਨੀਆ ਦੇ ਰੂਬਰੂ ਇਹਨਾਂ ਬੱਚਿਆਂ ਨੂੰ ਕਰ ਰਹੇ ਹੋ, ਜਿਨ੍ਹਾਂ ਨੂੰ ਕੌਮ ਵਿੱਚ ਸਰਕਾਰ ਦੀ ਡਿਊਟੀ ਵੈਸੇ ਇਹਨਾਂ ਨੂੰ ਸੰਭਾਲਣ ਦੀ, ਪਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਮਨੁੱਖਤਾ ਦੀ ਸੇਵਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਸਿੱਖਾਂ ਨੂੰ, ਸੇਵਕਾਂ ਨੂੰ ਦੇ ਕੇ ਗਏ ਨੇ, ਆਪ ਉਹ ਕੋਹੜੀਆਂ ਦੀ ਸੇਵਾ ਘਰ ਘਰ ਜਾ ਕੇ ਕਰਦੇ ਰਹੇ ਨੇ, ਉਹਦੇ ਉਹਨਾਂ ਦੇ ਮਿਸ਼ਨ ਨੂੰ ਹੀ ਲੈ ਕੇ ਇਹ ਜਿਹੜਾ ਮਿਸ਼ਨ ਚੱਲ ਰਿਹਾ।
ਹੂੰ ਹੂੰ
ਇਹ ਧਰਮ ਧਰਮ ਦੇ ਵਿੱਚ ਕੋਈ ਇੱਦਾਂ ਦੀ ਹੈ ਨਹੀਂ ਇੱਥੇ ਗੱਲ।
ਹੂੰ
ਅਤੇ ਇੱਥੇ ਕੇਦਾਰਨਾਥ ਤੋਂ ਪ੍ਰਦੀਪ ਬੈਠਾ ਜੀ, ਉਹ ਜਦੋਂ ਉੱਥੇ ਬੱਦਲ ਫਟ ਗਿਆ ਸੀ ਨਾ, ਅਤੇ ਬਹੁਤ ਲੋਕਾਂ ਦੇ ਘਰ ਰੁੜ ਗਏ, ਇਹਨਾਂ ਦਾ ਵੀ ਘਰ ਰੁੜ ਗਿਆ ਵਿਚਾਰਿਆਂ ਦਾ, ਅਤੇ ਇਹਦੀਆਂ ਲੱਤਾਂ ਦੋਨੋਂ ਫ੍ਰੈਕਚਰ ਹੋ ਗਈਆਂ ਸੀ ਵਿਚਾਰੇ ਦੀਆਂ।
ਅੱਛਾ, ਹਾਂ, ਹਾਂ ਜੀ, ਹੂੰ
ਇਹ ਫਿਰ ਲੱਭਦਾ ਲੱਭਾਉਂਦਾ ਇੱਥੇ ਪੰਜਾਬ 'ਚ ਆਇਆ, ਉਦੋਂ ਦਾ ਹੀ ਆਪਣੇ ਕੋਲੇ ਰਹਿੰਦਾ।
ਅੱਛਾ,
ਇੱਦਾਂ ਦੀਆਂ ਕਈ ਜ਼ਿੰਦਗੀਆਂ ਜਿਹੜੀਆਂ ਨੇ ਵਿਚਾਰੀਆਂ ਅਧੂਰੀਆਂ ਹੋ ਗਈਆਂ ਰੱਬ ਵੱਲੋਂ, ਉਹਨੂੰ ਫਿਰ ਬਾਬੇ ਨਾਨਕ ਦੇ ਘਰ 'ਚ ਜਗ੍ਹਾ ਮਿਲੀ ਆ ਅਤੇ ਉਹ ਬਰਸਰੇ ਰੁਜ਼ਗਾਰ।
ਹੂੰ ਹੂੰ
ਹੁਣ ਇਹ ਇੱਥੇ ਨੌਕਰੀ ਲੱਗਾ ਹੋਇਆ, ਥੋੜ੍ਹੀ ਬਹੁਤੀ ਸੈਲਰੀ ਵੀ ਮਿਲ ਜਾਂਦੀ ਆ ਅਤੇ ਨਾਲ ਗੁਰੂ ਦਾ ਆਸਰਾ ਮਿਲਿਆ ਹੋਇਆ।
ਹੂੰ
ਬਹੁਤ ਸਾਰੇ ਬੱਚੇ ਇੱਦਾਂ ਹੀ ਆ ਕਹਿ ਲਓ।
ਹੂੰ ਹੂੰ
ਇੱਕ ਮੁੰਡਾ ਇੱਥੇ ਉਹ ਆਕਾਸ਼ ਵਾ, ਉਹਦੀ ਨਾਨੀ ਆਈ ਸੀ ਸਾਡੇ ਕੋਲ ਇੱਥੇ, ਬਹੁਤ ਚਿਰ ਲੰਬਾ ਚਿਰ ਹੋ ਗਿਆ, ਪੰਦਰਾਂ ਸਾਲ ਹੋ ਗਏ ਹੋਣਗੇ ਮੈਨੂੰ ਲੱਗਦਾ ਘੱਟੋ ਘੱਟ।
ਹੂੰ
ਅਤੇ ਉਹ ਇਹ ਛੋਟਾ ਜਿਹਾ ਸੀ ਜਦੋਂ ਮੇਰੀ ਗੋਦੀ 'ਚ ਬਿਠਾ ਕੇ ਚਲੀ ਗਈ ਸੀ।
ਅੱਛਾ, ਗੱਲ ਵੀ ਕਰਦੇ ਹਾਂ। ਤੁਸੀਂ ਬਾਈ ਜੀ ਕਿੱਥੋਂ ਆਏ ਹੋ?
हम बिहार के हैं।
ਅੱਛਾ, ਤੁਸੀਂ ਬਿਹਾਰ ਦੇ ਹੋ।
हाँ जी।
ਇੱਥੇ ਇਸ ਆਸ਼ਰਮ ਦੇ ਵਿੱਚ ਕਿਵੇਂ ਪਹੁੰਚੇ ਸੀ?
मेरे भाई ने छोड़ के चला गया ना वो।
ਭਾਈ ਛੋੜ ਕੇ ਚਲਾ ਗਿਆ, ਕਿਉਂ?
छोड़ दिया था उन्होंने, ऐसे छोड़ दिया।
ਅੱਛਾ, ਇਹ ਤੁਹਾਨੂੰ ਦਿਸਦਾ ਨਹੀਂ ਨਾ? ਇਹ ਇਹ ਬਚਪਨ ਤੋਂ ਹੀ ਐਦਾਂ ਸੀ ਹੈ?
नहीं दिखते दिखते वैसे ही रही है, यही रही शुरू से।
ਅੱਛਾ, ਤੇ ਫਿਰ ਇਸ ਕਰਕੇ ਭਰਾ ਨੇ ਦੁਦਕਾਰ ਦਿੱਤਾ ਕਿ ਤੁਸੀਂ ਦੇਖ ਨਹੀਂ ਸਕਦੇ, ਇੱਕ ਤਰੀਕੇ ਨਾਲ ਬੋਝ ਹੀ ਸਮਝ ਲਿਆ।
और क्या।
ਵੀਰ ਜੀ?
ਮੈਂ ਜੀ ਸੁਪਰੋ ਆਪਣਾ ਹੁਸ਼ਿਆਰਪੁਰ ਤੋਂ ਜੀ ਮੈਂ।
ਹੂੰ ਓਕੇ,
ਮੇਰਾ ਨਾਮ ਚਰਨਜੀਤ ਸਿੰਘ ਜੀ ਆ। ਮੇਰਾ ਹੁਣੀ ਹੁਣੀ ਇੱਥੇ ਬਾਰ੍ਹਵੀਂ ਹੋਈ ਆ ਟਾਈਮ ਅਤੇ ਬਾਕੀ ਤਬਲਾ ਨਾਲ ਨਾਲ ਤਬ ਤਬਲਾ ਪਲੇ ਕਰਦਾ ਨਾਲ ਤਬਲਾ ਤਬਲਾ ਸਿੱਖਦਾ ਨਾਲ।
ਹੂੰ ਅੱਛਾ, ਦੇਖਣ ਦੇ ਵਿੱਚ ਸਮੱਸਿਆ ਆਉਂਦੀ ਆ?
ਹਾਂਜੀ। ਨਹੀਂ, ਮਾੜੀ ਮੋਟੀ ਆਉਂਦੀ, ਜ਼ਿਆਦਾ ਨਹੀਂ ਆਉਂਦੀ ਹੈਗੀ, ਮਤਲਬ ਦਿਖਦਾ ਨਹੀਂ ਹੈ, ਇੱਕ ਇੱਕ ਅੱਖ ਦੀ ਪ੍ਰੋਬਲਮ ਆ।
ਅੱਛਾ, ਤੇ ਹੁਣ ਤੁਸੀਂ ਇੱਥੋਂ ਪੜ੍ਹਾਈ ਕੀਤੀ ਆ?
ਹਾਂਜੀ ਹਾਂਜੀ।
ਅੱਛਾ, ਤੇ ਕੀ ਬਣਨਾ ਅੱਗੇ?
ਹਾਂਜੀ, ਲੱਗੇ ਹੋਏ ਆ ਜੋਬ ਜੋਬਾਂ 'ਤੇ ਲ ਲੱਭਣਾ ਮਤਲਬ ਨਿਕਲਣ ਸਤਾਰੀਆਂ ਸਾਡੀ ਸਤਾਰਾਂ ਸਤਵੰਜਾ ਪੋਸਟਾਂ ਜਿਹੜੀਆਂ ਨਾ ਉਹ ਨਿਕਲਣੀਆਂ ਵੀ ਉਸਦੇ ਨਾਲ ਉੱਥੇ ਨਾਲ ਲੱਗਾਂਗੇ ਜੀ।
ਅੱਛਾ। ਹੂੰ। ਅੱਛਾ ਵੀਰੇ, ਜਦੋਂ ਇੱਥੇ ਨਹੀਂ ਸੀ ਆਏ ਉਦੋਂ ਕੀ ਲੱਗਦਾ ਸੀ, ਕਿੱਦਾਂ ਜ਼ਿੰਦਗੀ ਇਹ ਦੇਖਣੀ ਆ, ਹਨਾ? ਅੱਖਾਂ ਤੋਂ ਸਮੱਸਿਆ ਸੀ, ਲੱਗਦਾ ਸੀ ਕਿ ਇੱਦਾਂ ਜੌਬ ਤੇ ਲੱਗ ਜਾਓਗੇ, ਇੱਦਾਂ ਇੰਨਾ ਪੜ੍ਹ ਲਓਗੇ?
ਜੇ ਲੱਗ ਜਾਂਦੇ ਮਾੜਾ ਮੋਟਾ ਲੱਗਦਾ ਸੀ, ਇੱਦਾਂ ਨਹੀਂ ਸੀ।
ਹੂੰ।
ਹਾਂਜੀ।
ਮੰਨਦੇ ਹੋ ਕਿ ਆਸ਼ਰਮ ਨੇ ਇੱਕ ਤਰ੍ਹਾਂ ਨਾਲ ਜ਼ਿੰਦਗੀ ਸਵਾਰੀ ਹੈ ਤੁਹਾਡੀ?
ਬਹੁਤ ਵਧੀਆ ਸਵਾਰੀ ਹੈ, ਬਹੁਤ ਵਧੀਆ ਇੱਥੇ ਕੰਮ ਵਧੀਆ ਚੱਲਦਾ ਜੀ।
ਹੂੰ।
ਹਾਂਜੀ।
ਤੇ ਇਹ ਖਾਣ ਪੀਣ ਦੀ ਅਗਰ ਮੈਂ ਬਾਬਾ ਜੀ ਸਹੂਲਤ ਦੀ ਗੱਲ ਕਰਾਂ ਤਾਂ ਸਾਰੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ?
ਹਾਂਜੀ।
ਰੋਟੀ ਪਾਣੀ ਸਾਰਾ ਕੁਝ?
ਮਿਲਦਾ।
ਤੁਸੀਂ ਕਿੱਥੋਂ ਆਏ ਸੀ, ਇੱਥੇ ਕਿੱਦਾਂ ਪਹੁੰਚੇ ਸੀ?
ਚੰਡੀ ਚੰਡੀਗੜ੍ਹ ਆਏ।
ਚੰਡੀਗੜ੍ਹ ਤੋਂ ਆਏ ਹੋ?
ਹਾਂਜੀ।
ਕੀ ਸਮੱਸਿਆ ਕੀ ਸੀ?
ਮੇਰੇ ਫੈਮਿਲੀ ਗੁਜ਼ਰ ਗਈ ਅਤੇ ਉਹ ਮਾਮਾ ਜੀ ਇੱਥੇ ਚਲੇ ਗਏ।
ਹੂੰ। ਅੱਛਾ।
ਗਿਆਰਾਂ ਸਾਲ ਹੋ ਗਏ।
ਅੱਛਾ।
ਹਾਂਜੀ।
ਮਾਮਾ ਜੀ ਛੱਡ ਗਏ ਸੀ?
ਹਾਂਜੀ।
ਘਰ ਦਾ ਕੋਈ ਵੀ ਨਹੀਂ ਬਚਿਆ ਸੀ?
ਨਹੀਂ, ਉਹਦੀ ਡੈਥ ਹੋ ਗਈ ਤਿੰਨਾਂ ਦੀ।
ਅੱਛਾ।
ਮੰਮੀ ਸੀ, ਪਾਪਾ ਸੀਗੇ, ਬ੍ਰਦਰ ਸੀਗਾ, ਤਿੰਨਾਂ ਦੀ ਡੈਥ ਹੋ ਗਈ।
ਹੂੰ। ਹੂੰ। ਅੱਛਾ, ਮਾਮਾ ਜੀ ਨੇ ਕੀ ਕਹਿ ਕੇ ਇੱਥੇ ਛੱਡਿਆ ਸੀ?
ਕੁਛ ਵੀ ਨਹੀਂ ਕਹਿੰਦੇ, ਤੇ ਇੱਥੇ ਕਿਸੇ ਨੇ ਦੱਸਿਆ ਸੀਗਾ, ਉਹਨਾਂ ਨੇ ਇੱਥੇ ਫਿਰ ਆ ਕੇ ਦੇਖਿਆ ਸੀ, ਸਾਨੂੰ ਵਧੀਆ ਲੱਗਿਆ, ਫਿਰ ਅਸੀਂ ਆ ਗਏ ਫਿਰ।
ਅੱਛਾ। ਹੂੰ। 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 ਫਿਰ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਗਿਆਰਾਂ।
ਗਿਆਰਾਂ ਸਾਲ ਹੋ ਗਏ। ਗਿਆਰਾਂ ਸਾਲ ਦੇ ਵਿੱਚ ਫਿਰ ਲੱਗਦਾ ਕਿ ਇੱਥੇ ਜ਼ਿੰਦਗੀ ਸਵਰੀ ਹੈ ਤੁਹਾਡੀ?
ਠੀਕ ਹੈ, ਸਬਰੀ ਰਹਿੰਦੀ।
ਹੂੰ। ਜੇ ਮਾਮੇ ਨੇ ਛੱਡ ਦਿੱਤਾ ਹਨਾ, ਮੰਨ ਲਓ ਇਹ ਆਸ਼ਰਮ ਨਾ ਹੁੰਦਾ ਫਿਰ ਕਿੱਥੇ ਹੁੰਦੇ, ਸੋਚਦੇ ਹੋ ਕਦੇ?
ਨਹੀਂ,
ਹੂੰ।
ਇਹ ਕਦੇ ਨਹੀਂ ਸੋਚਿਆ ਸੀ।
ਹੂੰ।
ਫਿਰ ਵੀ ਸੋਚਿਆ ਵੀ ਗੁਰਦੁਆਰਾ ਵੀ ਇੱਥੇ ਹੀ ਆ, ਦੋ ਟਾਈਮ ਇੱਥੇ ਗੁਰਦੁਆਰੇ ਜਾਈਦਾ।
ਹੂੰ। ਅੱਛਾ, ਗੁਰਦੁਆਰੇ ਜਾਂਦੇ ਹੋ ਦੋ ਟਾਈਮ?
ਹਾਂਜੀ ਹਾਂਜੀ।
ਹੂੰ। ਸਕੂਨ ਹੈ ਇੱਥੇ ਆ ਕੇ?
ਠੀਕ ਹੈ, ਲੱਗਦਾ ਵਧੀਆ।
ਹੂੰ। ਸੋ ਅ, ਬਿਲਕੁਲ ਉਹ ਲੋਕ ਵੀ ਨੇ ਅ, ਜਿਨ੍ਹਾਂ ਨੂੰ ਸ਼ਾਇਦ ਘਰਦਿਆਂ ਨੇ ਜਿਹੜਾ ਇੱਥੇ ਆਸ ਆਸ਼ਰਮ ਦੇ ਵਿੱਚ ਛੱਡ ਦਿੱਤਾ। ਅ, ਕਈ ਬਜ਼ੁਰਗ ਵੀ ਮੌਜੂਦ ਨੇ। ਤੁਸੀਂ ਕਿੱਥੋਂ ਆਏ ਸੀ, ਇੱਥੇ ਕਿੱਦਾਂ ਜੁੜਦੇ ਹੋ ਆਸ਼ਰਮ ਦੇ ਨਾਲ?
ਲੁਧਿਆਣੇ ਤੋਂ ਆਇਆ ਜੀ ਮੈਂ।
ਅੱਛਾ।
ਤੇ ਘਰੋਂ ਪਰੇਸ਼ਾਨੀ ਸੀਗੀ, ਰੋਟੀ ਪਾਣੀ ਦਿੰਦੇ ਨਹੀਂ ਘਰਦੇ, ਜਦੋਂ ਕੰਮ ਨਹੀਂ ਕਰਦਾ ਬੰਦਾ, ਨਜ਼ਰ ਕਮਜ਼ੋਰ ਹੋ ਗਈ।
ਹੂੰ। ਅੱਛਾ। ਅੱਛਾ।
ਤਾਂ ਬਸ ਇੱਦਾਂ ਤੁਰੇ ਤੁਰੇ ਜਾਂਦੇ ਬਾਬੇ ਨੇ ਫੇਰ ਖਿੱਚ ਲਿਆ, ਅੰਜਲ ਹੋ ਗਿਆ ਇੱਥੋਂ ਦਾ।
ਅੰਜਲ ਹੋ ਗਿਆ ਹਨਾ, ਬਾਬੇ ਨੇ ਬੁਲਾ ਲਿਆ।
ਬੁਲਾ ਲਿਆ ਜੀ, ਇਹ ਤਾਂ ਬੁਲਾਉਣ ਵਾਲੀ ਗੱਲ ਹੈ।
ਤੇ ਅ, ਬੱਚੇ ਹੈਗੇ ਨੇ?
ਹਾਂ, ਇੱਕ ਲੜਕਾ।
ਅੱਛਾ, ਉਹ ਕੀ ਕਰਦੇ ਨੇ?
ਮੈਂ ਕਦੇ ਹੁਣ ਪੁੱਛਿਆ ਨਹੀਂ ਕਦੇ ਕੀ ਕਰਦੇ ਕੀ ਨਹੀਂ ਕਰਦੇ। ਜੇ ਚੰਗੀ ਆਦਤ ਹੁੰਦੀ ਤਾਂ ਸਾਨੂੰ ਰੋਟੀ ਨਾ ਮੈਨੂੰ ਦਿੰਦੇ ਘਰ।
ਹੂੰ।
ਜੇ ਹੁਣ ਛੱਡੇ ਦਿੱਤਾ ਤਾਂ ਤੇ ਮੁੰਡਾ ਨਹੀਂ ਮਿਲਦਾ, ਦੋ ਹੀ ਬੱਚੇ ਆ।
ਤੇ ਘਰ ਵਾਲੀ?
ਘਰ ਵਾਲੀ ਹੈਗੀ, ਉਹ ਮੁੰਡੇ ਦੇ ਨਾਲ ਹੈ।
ਅੱਛਾ, ਮਤਲਬ ਅ- ਅਗਰ ਅੱਖਾਂ ਤੋਂ ਥੋੜੀ ਨਿਗਾਹ ਕਮਜ਼ੋਰ ਹੋ ਗਈ ਤਾਂ ਉਹਨਾਂ ਨੇ ਫਿਰ ਘਰ ਤੋਂ ਬਾਹਰ ਕਹਿ ਦਿੱਤਾ?
ਹਾਂ ਹਾਂ ਹਾਂ, ਰੋਟੀ ਘਰ ਤੋਂ ਬਾਹਰ ਤਾਂ ਨਹੀਂ, ਫਿਰ ਬਾਹਰ ਆਉਣਾ ਹੀ ਪੈਣਾ ਜੇ ਰੋਟੀ ਨਹੀਂ ਮਿਲਣੀ।
ਨਹੀਂ ਪੁੱਛਦੇ ਸੀ ਉਹ ਪਿਆਰ, ਉਹ ਚੀਜ਼ ਨਹੀਂ ਮਿਲਦੀ ਸੀ।
ਨਹੀਂ ਨਹੀਂ ਨਹੀਂ, ਫਿਰ ਤਾਂ ਕੁਝ ਵੀ ਨਹੀਂ ਹੁੰਦਾ।
ਹੂੰ। ਕਿੰਨੇ ਸਾਲ ਹੋ ਗਏ ਇੱਥੇ?
ਮੈਨੂੰ ਦੋ ਸਾਲ ਹੋ ਚੱਲੇ ਆ।
ਦੋ ਸਾਲ। ਇੱਕ ਆ ਜਿੰਨੇ ਵੀ ਲੋਕ ਆ, ਇਹਨਾਂ ਨੂੰ ਜਦੋਂ ਦੇਖਦੇ ਹੋ ਆਪਣਾ ਪਰਿਵਾਰ ਮੰਨਦੇ ਹੋ ਫਿਰ?
ਮੈਂ ਕਿਹਾ ਜੀ ਬਿਲਕੁਲ ਸਹੀ, ਇਹੀ ਪਰਿਵਾਰ ਆ ਹੁਣ ਤਾਂ, ਇਹੀ ਪਰਿਵਾਰ ਹੈ, ਇੱਥੇ ਹੀ ਸਭ ਕੁਛ ਹੈ।
ਅੱਛਾ, ਕਹਿੰਦੇ ਹੁੰਦੇ ਆ ਕਿ ਆ ਹੂੰ
ਬਾਹਰਲਾ ਤਾਂ ਉਹ ਜਿਹੜਾ ਜਿੱਥੇ ਮਤਲਬ ਜਿਹਦੇ ਦੀ ਖਾਤਰ ਬਣਾਉਂਦੇ ਸੀ, ਉਹ ਤਾਂ ਖਤਮ ਹੋ ਗਿਆ,
ਹੂੰ
ਅਤੇ ਹੁਣ ਤਾਂ ਜੋ ਵੀ ਹੈ ਇੱਥੇ ਹੀ ਹੈ।
ਕਹਿੰਦੇ ਕਿ ਜਿਹੜੀ ਔਲਾਦ ਹੁੰਦੀ ਆ ਉਹ ਬੁਢਾਪੇ ਦਾ ਨਾ ਸਹਾਰਾ ਹੁੰਦੀ ਆ।
ਸਹਾਰਾ ਹੁੰਦੀ ਹੈ, ਉਹ ਲਾਠੀ ਟੁੱਟ ਗਈ ਸਾਡੀ,
ਲਾਠੀ ਟੁੱਟ ਗਈ।
ਟੁੱਟੀ ਸਮਝੋ ਉਹ ਤਾਂ।
ਪਰ ਮਨ ਹਲਕਾ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ 'ਚ ਇੰਨੇ ਦੁਖੀ ਆ, ਪਰ ਦੁਖੀ ਕਿੰਨੇ ਸਾਡੇ ਨਾਲ ਦੇ ਆ।
ਨਹੀਂ, ਦੁੱਖ ਕਰਕੇ ਸਰਦਾ ਨਹੀਂ ਹੈਗਾ, ਬਸ ਭੁੱਲ ਜਾਈਦਾ, ਇੱਥੇ ਭੁੱਲ ਜਾਈਦਾ।
ਹੂੰ। ਭੁੱਲ ਜਾਈਦਾ। ਪਿਆਰ ਮਿਲਦਾ ਸਾਰਿਆਂ ਦਾ।
ਇੱਥੇ ਮੈਂ ਕਿਹਾ ਕੋਈ ਫਰਕ ਹੀ ਨਹੀਂ ਹੈਗਾ ਵੀ ਕੌਣ ਕਿੱਥੋਂ ਆਇਆ, ਕੌਣ ਕਿੱਥੋਂ ਆਇਆ, ਬਿਲਕੁਲ ਨਹੀਂ।
ਹਾਂ, ਕੋਈ ਫਰਕ ਨਹੀਂ। ਭਰਾਵਾਂ ਵਾਂਗੂ ਸਾਰੇ ਮਿਲ ਗਏ ਭਰਾ।
ਬਿਲਕੁਲ ਸਭ ਕੁਝ ਮਿਲਦਾ ਇੱਥੇ, ਹਰ ਤਰ੍ਹਾਂ ਦੀ ਸਹੂਲਤ ਹੈ, ਰੋਟੀ ਪਾਣੀ ਵਧੀਆ ਮਿਲਦਾ, ਲੀੜਾ ਕੱਪੜਾ ਮਿਲਦਾ, ਜੇ ਕੋਈ ਤਕਲੀਫ ਹੈ ਦਵਾਈ ਦਾਰੂ ਚਾਹੀਦਾ ਉਹ ਵੀ ਮਿਲਦਾ, ਯਾਨੀ ਜੋ ਮੂੰਹ 'ਚੋਂ ਬੋਲਦੇ ਹੀ ਉਹ ਪੂਰਾ ਕਰਦੇ ਆ।
ਹੂੰ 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 ਹੂੰ। ਅੱਛਾ, ਮਤਲਬ ਜਿਹੜੀ ਜ਼ਿੰਦਗੀ ਆਖਰੀ ਸੋਚੀ ਹੁੰਦੀ ਬੰਦੇ ਨੇ, ਉਹ ਇੱਥੇ ਸੁੱਖ ਸਵੀਲ ਦੀ ਨਿਕਲਦੀ ਆ।
ਹਾਂ, ਮੈਂ ਤਾਂ ਇਹ ਕਹਿੰਦਾ ਵੀ ਕੋਈ ਚੰਗਾ ਕਰਮ ਕੀਤਾ ਕਰਕੇ ਤਾਂ ਇੱਥੇ ਆ ਗਏ, ਨਹੀਂ ਤਾਂ ਬੁਢਾਪੇ 'ਚ ਠੇਡੇ ਖਾਣੇ ਸੀਗੇ।
ਘਰ ਮਿਲ ਗਿਆ, ਇੱਕ ਨਵੀਂ ਜ਼ਿੰਦਗੀ ਮਿਲ।
ਹਾਂ ਬਿਲਕੁਲ ਘਰ ਮਿਲ ਗਿਆ ਜੀ।
ਸੋ ਇਹ ਵੀ ਉਹ ਬਜ਼ੁਰਗ ਨੇ, ਸ਼ਾਇਦ ਅਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਆ ਨਾ, ਘਰ ਤੋਂ ਬਾਹਰ ਕੱਢ ਦਿੰਦੇ ਆ, ਉਹ ਬਜ਼ੁਰਗ ਰੁਲਦੇ ਰਹਿ ਜਾਂਦੇ ਆ। ਕਈ ਔਲਾਦਾਂ ਤਾਂ ਇੰਨੀਆਂ ਬੇਦਰਦ ਹੁੰਦੀਆਂ ਕਿ ਆਪਣੇ ਮਾਪਿਆਂ ਨੂੰ ਕੁੱਟ ਮਾਰ ਤੱਕ ਕਰਦੀਆਂ, ਤਾਂ ਉਹਨਾਂ ਸੋਚੋ ਮਾਪਿਆਂ ਦਾ ਸਹਾਰਾ ਕੌਣ ਬਣੇਗਾ ਅਗਰ ਇਹੋ ਜਿਹੇ ਆਸ਼ਰਮ ਜਿਹੜੇ ਇਸ ਦੁਨੀਆ ਦੇ ਵਿੱਚ ਨਾ ਰਹਿਣ। ਪੰਜਾਬ ਦੀ ਧਰਤੀ ਤੇ ਇਹ ਆਸ਼ਰਮ ਆ, ਮੈਂ ਇਹੀ ਕਹੂੰਗੀ ਕਿ ਜਿੰਨਾ ਹੋ ਸਕੇ ਇਸ ਆਸ਼ਰਮ ਦੀ ਸੇਵਾ ਨੂੰ ਸ਼ੇਅਰ ਕਰੋ, ਕਿਉਂਕਿ ਇਸ ਆਸ਼ਰਮ ਨੇ ਕਦੇ ਦਿਖਾਵਾ ਨਹੀਂ ਕੀਤਾ। ਮੈਂ ਚਾਹੁੰਦੀ ਹਾਂ ਕਿ ਇਸ ਆਸ਼ਰਮ ਦੇ ਜਿਹੜੇ ਲੋਕ ਆ, ਇਹਨਾਂ ਦੀ ਹੋਰ ਮਦਦ ਹੋਵੇ, ਇਸ ਆਸ਼ਰਮ ਨੂੰ ਵੀ ਕੋਈ ਹੋਰ ਸਹਾਰਾ ਮਿਲੇ। ਤਾਂ ਉਹ ਦਾਨੀ ਸੱਜਣ ਜਿਹੜੇ ਬੈਠੇ ਨੇ, ਜਿਨ੍ਹਾਂ ਦਾ ਦਿਲ ਬਹੁਤ ਵੱਡਾ ਹੈ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਆ। ਬਹੁਤ ਸਾਰੇ ਤੁਸੀਂ ਦੇਖੋਗੇ ਕਿ ਹਰ ਬੰਦੇ ਦੀ ਆਪਣੀ ਇੱਕ ਜ਼ਿੰਦਗੀ ਦੀ ਕਹਾਣੀ ਆ। ਤੁਸੀਂ ਅ, ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ?
मैं गाजियाबाद से।
ਗਾਜ਼ੀਆਬਾਦ ਤੋਂ ਪੰਜਾਬ ਪਹੁੰਚੇ।
ये कभी आ, वो आ जाता है मिलने के लिए, क्योंकि लुधियाना रहता है, तो आ जा, उसके मन में हुई तो आ जाएगा, या रखड़ी वखड़ी देनी होगी तो आ गया तो ठीक है।
ਹੂੰ।
ऐसे कोई
ਇੰਤਜ਼ਾਰ ਕਰਦੇ ਹੋ ਰੱਖੜੀ ਵਾਲੇ ਦਿਨ ਜਾਂ ਕੋਈ ਇਦਾਂ ਦਾ ਜਦੋਂ ਦਿਨ ਆਉਂਦਾ ਕਿ ਮੇਰਾ ਪਰਿਵਾਰ ਮੈਨੂੰ ਮਿਲਣ ਆਵੇ?
ऐसा है जी, मैं हूँ कोई ऐसा इंतज़ार नहीं करता, क्यों? क्योंकि मैंने इत्थे सब कुछ आदत पड़ गई है।
ਉਮੀਦ ਵੀ ਨਹੀਂ ਕੋਈ?
उम्मीद मतलब कोई उम्मीद नहीं मेरी, जो भी कुछ ये उम, उम्मीद है वो इन आ, ये ये बाबा जी हैं, इन इन्हीं के सहारे मतलब मेरी वो सब कुछ है।
ਹੂੰ ਹੂੰ ਹੂੰ
न न तो मेरे माता पिता हैं, न मेरी माँ है, न मेरे पिताजी हैं।
ਹੂੰ
तो मैं मैनू इत्थे अट्ठारह साल हो गए हैं, तो मतलब न तो मैं गया हूँ कदे घर।
ਹੂੰ। ਕਹਿੰਦੇ ਕਹਿੰਦੇ ਭਰਾ ਤਾਂ ਬਚਪਨ ਦੇ ਸਾਥੀ ਹੁੰਦੇ ਆ ਨਾ, ਨਾਲ ਖੇਡੇ ਹੁੰਦੇ ਆ, ਉਹ ਉਹ ਭਰਾ ਵੀ ਵਿਛੜ ਗਏ, ਮਤਲਬ ਅੱਜ ਦੇ ਸਮੇਂ 'ਚ ਮੰਨਦੇ ਹੋ ਕਿੰਨਾ ਫਰਕ ਪੈ ਗਿਆ ਵਾ?
ਸਹੀ ਸਹੀ ਗੱਲ ਹੈ। हाँ बिल्कुल जी, बिल्कुल।
ਹੂੰ
मतलब माता पिता के जीते जी तो कोई इतनी परेशानी नहीं, लेकिन माता पिता नहीं है तो मतलब मेरा जो भी कुछ ये है वो यही लोग हैं।
ਹੂੰ
अगर मान लो मैं मर भी जाऊं हैं तो यही सब कुछ करेंगे मेरा।
ਹੂੰ। ਕਹਿੰਦੇ ਕਿ ਉਮੀਦ ਹੀ ਨਹੀਂ ਬਚੀ, ਜਿਨ੍ਹਾਂ ਭਰਾਵਾਂ ਦੇ ਨਾਲ ਬਚਪਨ ਖੇਡਿਆ, ਕਹਿੰਦੇ ਉਹ ਹੁਣ ਆਣ ਨਾ ਆਣ, ਵੈਲ- ਵੈਸੇ ਤਾਂ ਆ ਨਹੀਂ ਰਹੇ, ਪਰ ਉਮੀਦ ਵੀ ਕਹਿੰਦੇ ਨਹੀਂ ਬਚੀ। ਸੋਚੋ ਕਿਸ ਬੰਦੇ ਦੀ ਉਮੀਦ ਟੁੱਟ ਗਈ, ਉਹ ਕਹਿੰਦਾ ਕਿ ਮੈਂ ਮਰ ਵੀ ਜਾਵਾਂ ਪਰ ਮੈਂ ਇਸ ਆਸ਼ਰਮ ਦੇ ਵਿੱਚ ਹੀ ਜਿਹੜੀ ਆਪਣੀ ਜ਼ਿੰਦਗੀ ਕੱਟਣਾ ਚਾਹੁੰਦਾ। ਸੋ ਬਹੁਤ ਅ, ਜ਼ਿੰਦਗੀ ਦੇ ਵਿੱਚ ਦੁੱਖ ਹੁੰਦੇ ਨੇ, ਅਸੀਂ ਸ਼ਿਕਵਾ ਕਰ ਲੈਂਦੇ ਹਾਂ ਕਿ ਸਾਨੂੰ ਬਹੁਤ ਵੱਡਾ ਜ਼ਿੰਦਗੀ ਦੇ ਵਿੱਚ ਦੁੱਖ ਆ ਗਿਆ, ਪਰ ਸੋਚੋ ਇਹਨਾਂ ਲੋਕਾਂ ਦੇ ਵੀ ਬਹੁਤ ਵੱਡੇ ਦੁੱਖ ਰਹੇ ਹੋਣਗੇ ਜਿਨ੍ਹਾਂ ਨੇ ਇਸ ਆਸ਼ਰਮ ਨੂੰ, ਇਹਨਾਂ ਲੋਕਾਂ ਨੂੰ ਆਪਣੇ ਭੈਣ ਭਰਾ, ਮਾਤਾ ਪਿਤਾ ਬਣਾ ਲਿਆ। ਇੱਥੇ ਬੱਚੇ ਵੀ ਨੇ, ਬਜ਼ੁਰਗ ਵੀ ਨੇ, ਅਪਾਹਜ ਵੀ ਨੇ, ਹਰ ਤਰ੍ਹਾਂ ਦੇ ਲੋਕ ਨੇ। ਅਗਰ ਮੈਂ ਹੋਰ ਵੀ ਕਿਸੇ ਨਾਲ ਗੱਲ ਕਰਾਂ, ਤੁਸੀਂ ਅ, ਬਾਪੂ ਜੀ ਤੁਸੀਂ ਕਿੱਥੋਂ ਆਏ ਹੋ?
ਮੈਂ ਹਰਿਆਣੇ ਤੋਂ ਆਇਆ ਜੀ।
ਅੱਛਾ, ਹਰਿਆਣੇ ਤੋਂ ਕੋਈ ਛੱਡ ਕੇ ਗਿਆ ਸੀ ਤੁਹਾਨੂੰ ਜਾਂ ਕਿੱਦਾਂ ਇੱਥੇ ਆਏ?
ਮੈਂ ਆ ਤਾਂ ਗਿਆ ਸੀ, ਅ- ਅਕੇਲਾ ਆਇਆ ਸੀਗਾ ਇੱਥੇ, ਅ, ਬਾਕੀ ਮੇਰੀ ਪ੍ਰੋਬਲਮ ਸੀ, ਮੇਰੇ ਮੈਂ ਮਾਂ ਪਿਓ ਨਹੀਂ ਹੈਗੀ।
ਹੂੰ। ਮਾਂ ਪਿਓ ਹੈ ਨਹੀਂ। ਅੱਛਾ, ਹੋਰ ਫੈਮਿਲੀ?
ਨਹੀਂ, ਹੋਰ ਫੈਮਿਲੀ ਮੈਂ ਆਪਣੇ ਆਪਣੀ ਫੈਮਿਲੀ ਕੋਈ ਹੈ ਨਹੀਂ, ਭਰਾ ਹੈਗੇ।
ਫਿਰ ਤੁਸੀਂ ਆਸ਼ਰਮ ਨੂੰ ਕਿੱਦਾਂ ਲੱਭਿਆ?
ਆਸ਼ਰਮ ਮੈਂ ਕੋਈ ਇੱਥੇ ਦੇ ਪਹਿਲੇ ਜੋ ਅ, ਭਰਾ ਸੀਗੇ ਇੱਥੇ ਪਹਿਲੇ ਕੋਈ ਅ, ਤਬਲਾ ਵਗੈਰਾ ਸ- ਕੋਰਸ ਕਰਕੇ ਗਏ ਸੀਗੇ ਅਤੇ ਉਹਨਾਂ ਦੇ ਕੋਲ ਮੈਂ।
ਹੂੰ ਹੂੰ। ਤੁਰ ਫਿਰ ਨਹੀਂ ਸਕਦੇ ਤੁਸੀਂ, ਹੈ ਨਾ?
ਨਹੀਂ, ਮੈਂ ਇੱਕ ਲੱਤ।
ਅੱਛਾ, ਫਿਰ ਹੁਣ ਜ਼ਿੰਦਗੀ ਦਿੱਤੀ ਇਸ ਆਸ਼ਰਮ ਨੇ?
ਹਾਂਜੀ ਹਾਂਜੀ, ਬਹੁਤ ਵਧੀਆ।
ਹੂੰ। ਹਰ ਸੁੱਖ ਸਹੂਲਤ ਬਾਪੂ ਜੀ ਮਿਲਦੀ ਹੈ ਤੁਹਾਨੂੰ ਇੱਥੇ?
ਹਾਂ ਹਾਂ ਹਾਂਜੀ।
ਹੂੰ।
ਹਾਂ, ਮਿਲਦੀ ਆ।
ਕਿੱਦਾਂ ਜ਼ਿੰਦਗੀ ਠੀਕ ਹੈ ਇੱਥੇ?
ਹਾਂ, ਠੀਕ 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 ਹੈ, ਜ਼ਿੰਦਗੀ ਠੀਕ ਆ।
ਸਕੂਨ ਹੈ?
ਹਾਂ ਹਾਂ, ਠੀਕ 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 ਹੈ, ਜ਼ਿੰਦਗੀ ਠੀਕ ਆ।
ਹੂੰ। ਤੁਸੀਂ ਵੀਰ ਜੀ ਕਿੱਥੋਂ?
ਮੈਂ ਜਗੀਰ ਸਿੰਘ ਸਰਦਾਰ ਅੰਮ੍ਰਿਤਸਰ ਤੋਂ ਹਾਂ ਜੀ।
ਹੂੰ। ਅੱਛਾ।
ਮੈਂ ਦੋ ਹਜ਼ਾਰ ਚਾਰ ਤੋਂ ਇੱਥੇ। ਇਸ ਸੰਸਥਾ ਨੇ ਮੈਨੂੰ ਪੜ੍ਹਾਇਆ ਲਿਖਾਇਆ, ਜੋ ਮਾਣ ਮੈਨੂੰ ਦਿੱਤਾ ਇਸ ਸੰਸਥਾ ਨੇ, ਉਹ ਮੈਂ ਅੱਜ ਲੈ ਕੇ ਇੱਥੇ ਬਹੁਤ ਕੁਛ ਖੁਸ਼ ਹਾਂ ਜੀ।
ਹੂੰ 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 ਹੂੰ।
ਹਾਂਜੀ, ਦਸਵੀਂ ਕੀਤੀ ਇੱਥੇ ਇਹਨੇ ਸਰਦਾਰ ਮੁਖਤਿਆਰ ਸਿੰਘ ਨੇ ਮੈਨੂੰ ਪੜ੍ਹਾਇਆ ਲਿਖਾਇਆ ਇੱਥੇ, ਇਹਨੇ ਇਹਨਾਂ ਨੇ ਸੱਦਿਆ ਇੱਥੇ।
ਅੱਛਾ। ਹੂੰ ਹੂੰ
ਦਸਵੀਂ ਕੀਤੀ, ਬਾਰ੍ਹਵੀਂ ਕੀਤੀ, ਫੋਰਥ ਈਅਰ ਦਾ ਆਪਣਾ ਸਰਟੀਫਿਕੇਟ ਆਪਣੇ ਕੋਲ ਤਬਲੇ ਦੇ।
ਹੂੰ।
ਹਾਂਜੀ। ਅਤੇ
ਦੇ ਇਹ ਜਿਹੜੇ ਅ, ਨਜ਼ਰ ਗਈ ਹੈ ਬਚਪਨ ਤੋਂ ਸੀ?
ਨਹੀਂ, ਇਹ ਦੋ ਹਜ਼ਾਰ ਆਪਣਾ ਦੋ ਤੋਂ ਹੋਇਆ ਜੀ ਮੇਰੀ ਨਜ਼ਰ।
ਅੱਛਾ।
ਹਾਂਜੀ, ਮੈਂ ਨਾ ਕਾਲੇ ਮੋਤੀਏ ਨਾਲ ਹੀ ਨਜ਼ਰ ਸਾਰੀ ਡੈੱਡ ਹੋ ਗਈ ਸਾਰੀ।
ਫਿਰ ਉਸ ਤੋਂ ਬਾਅਦ ਫੈਮਿਲੀ ਨੇ ਕਿੱਦਾਂ?
ਫੈਮਿਲੀ ਜੀ ਪੇ ਆਪਣੇ ਦੋ ਆਪਣੇ ਸਿਸਟਰਾਂ ਵਾ ਅਤੇ ਤਿੰਨ ਆਪਾਂ ਬ੍ਰਦਰ ਆ, ਅਤੇ ਇੱਕ ਬ੍ਰਦਰ ਤੇ ਚੱਲ ਚੱਲ ਵਸਿਆ ਅਤੇ ਮਾਤਾ ਪਿਤਾ ਦਾ ਸਪੇਅਰ ਹੋ ਗਿਆ।
ਹੂੰ। ਅੱਛਾ। ਠੀਕ ਆ। ਹੂੰ।
ਤੇ ਹਾਂਜੀ, ਉੱਦਾਂ ਦੇ ਮਿਲਦੇ ਗਿਲਦੇ ਆ।
ਮਿਲਦੇ ਜੁਲਦੇ ਆ ਸਾਰੇ?
ਮੈਂ ਆਪ ਹੀ ਡੱਕਿਆ ਉਹਨਾਂ ਨੂੰ ਵੀ ਤੁਸੀਂ ਇੱਥੇ ਨਹੀਂ ਆਉਣਾ, ਕਿਉਂਕਿ ਮੇਰੀ ਜ਼ਿੰਦਗੀ ਦਾ ਮੇਰਾ ਆਪਣਾ ਨਿੱਜੀ ਫੈਸਲਾ ਨਾ।
ਅੱਛਾ।
ਹਾਂ, ਮੈਂ ਉਹਨਾਂ ਨੂੰ ਆਪ ਹੀ ਮਨ੍ਹਾ ਕਰ ਰੱਖਿਆ ਵਾ।
ਹੂੰ।
ਅਤੇ ਬਾਕੀ ਜਦੋਂ ਇੱਥੋਂ ਛੁੱਟੀ ਮਿਲ ਜਾਂਦੀ ਸਾਨੂੰ, ਕੋਈ ਦਿੱਕਤ ਨਹੀਂ ਆ।
ਹੂੰ।
ਰੋਟੀ ਪਾਣੀ ਵਧੀਆ ਮਿਲਦਾ, ਲੀੜਾ ਕੱਪੜਾ, ਦਵਾ ਦਾਰੂ ਸਭ ਕੁਝ ਠੀਕ ਚੱਲ ਰਿਹਾ।
ਹੂੰ। ਹੂੰ। ਵਧੀਆ ਚੱਲਦਾ ਵਾ।
ਹਾਂਜੀ, ਵਧੀਆ ਚੱਲਦਾ।
ਸੋ ਬਿਲਕੁਲ ਇਹ ਅ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੰਦਿਆਂ ਦੀ ਵੀ ਆਪਣੀ ਇੱਕ ਜ਼ਿੰਦਗੀ ਆ। ਇਹ ਬਿਲਕੁਲ ਬੋਲ ਨਹੀਂ ਸਕਦੇ, ਨਾ ਸੁਣ ਸਕਦੇ ਆ, ਫਿਰ ਵੀ ਦੇਖ ਲਓ ਆਸ਼ਰਮ ਨੇ ਕਿੱਡੀ ਵੱਡੀ ਇਹਨਾਂ ਨੂੰ ਜ਼ਿੰਦਗੀ ਦਿੱਤੀ ਹੋਈ ਆ। ਤੁਸੀਂ ਵੀ ਵੀਰ ਜੀ ਇੱਥੇ ਹੀ, ਅ, ਕਿੱਦਾਂ ਆਏ ਸੀ, ਕਿੱਥੋਂ ਆਏ ਹੋ?
ਮੈਂ ਉੱਤਰਾਖੰਡ ਤੋਂ ਆਇਆ ਜੀ।
ਉੱਤਰਾਖੰਡ ਤੋਂ। ਤੁਸੀਂ ਕਿਸੇ ਨੇ ਛੱਡਿਆ ਸੀ ਜਾਂ ਆਪੇ ਹੀ ਆਸ਼ਰਮ 'ਚ ਪਹੁੰਚੇ?
ਆਪੇ ਆਪੇ ਆਇਆ ਸੀਗਾ ਜੀ।
ਕਿਉਂ?
ਇਹ ਟ੍ਰੇਨ 'ਚ ਆ ਗਿਆ ਸੀਗਾ ਜੀ ਇੱਧਰ, ਫਿਰ ਇੱਥੇ ਆਸ਼ਰਮ 'ਚ ਮਿਲਿਆ, ਫਿਰ ਇੱਥੇ ਉਦੋਂ ਦਾ ਹੀ ਰਹਿ ਰਿਹਾ ਜੀ।
ਹੂੰ।
ਹਾਂਜੀ।
ਆਸ਼ ਆਸ਼ਰਮ ਇੱਕ ਉਹ ਜਗ੍ਹਾ ਜਦੋਂ ਬੰਦਾ ਸੋਚਦਾ ਕਿ ਮੇਰਾ ਹੁਣ ਨਾ ਇਸ ਦੁਨੀਆ ਦੇ ਵਿੱਚ ਮੇਰਾ ਪਰਿਵਾਰ ਵੀ ਨਹੀਂ ਰਿਹਾ, ਮੇਰਾ ਕੋਈ ਨਹੀਂ ਰਿਹਾ, ਤਾਂ ਬੰਦਾ ਇਹ- ਇਹੋ ਜਿਹੇ ਸਹਾਰੇ ਲੱਭਦਾ। ਤੁਹਾਨੂੰ ਕੀ ਲੋੜ ਪੈ ਗਈ ਸੀ ਕਿ ਤੁਹਾਨੂੰ ਆਸ਼ਰਮ ਲੱਭਣਾ ਪਿਆ?
ਉਹ ਨਹੀਂ ਪਤਾ ਸੀ ਆਸ਼ਰਮ ਦੇ ਬਾਰੇ, ਇੱਥੇ ਆ ਕੇ ਪਤਾ ਲੱਗਿਆ ਜੀ।
ਹੂੰ।
ਫਿਰ ਉਦੋਂ ਦਾ ਫਿਰ ਇੱਥੇ ਰਿਹਾ, ਇਹਨਾਂ ਨੇ ਦੇਖਭਾਲ ਕੀਤੀ ਹੈ, ਸਾਰਾ ਕੁਝ ਬਣਾਇਆ ਔਰ ਵਧੀਆ ਲੱਗਿਆ, ਫਿਰ ਇੱਥੇ ਰਿਹਾ ਜੀ।
ਹੂੰ। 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 ਫੈਮਿਲੀ ਦੇ ਵਿੱਚ ਕੌਣ ਕੌਣ ਆ?
ਫੈਮਿਲੀ ਦੇ ਵਿੱਚ ਪ ਪਾਪਾ, ਮੰਮੀ ਅਤੇ ਸਿਸਟਰ ਸੀ, ਉਹਨਾਂ ਦੀ ਡੈਥ ਹੋ ਚੁੱਕੀ।
ਅੱਛਾ।
ਫਿਰ ਉਦੋਂ ਬਾਅਦ ਇੱਥੇ ਹੀ ਰਿਹਾ ਜੀ।
ਉਸ ਤੋਂ ਬਾਅਦ ਤੁਸੀਂ ਇਕੱਲੇ ਹੋ ਗਏ?
ਹਾਂਜੀ ਹਾਂਜੀ।
ਓਕੇ।
ਇੱਥੇ ਆ ਕੇ ਪੰਜਾਬੀ ਵਗੈਰਾ ਸਿੱਖੀ ਹੈ ਜੀ, ਉਦੋਂ ਉੱਧਰ ਦੀ ਆਪਣੀ ਗ ਗੜਵਾਲੀ ਲੈਂਗੁਏਜ ਸੀਗੀ।
ਅੱਛਾ।
ਇੱਥੇ ਆ ਕੇ ਫਿਰ ਕਾਫੀ ਇੰਪਰੂਵਮੈਂਟ ਹੋਈ ਹੈ ਜੀ।
ਇੱਥੇ ਫਿਰ ਅ, ਰਿਸ਼ਤੇ ਮਿਲੇ, ਉਹ ਮਾਂ ਪੇ ਕਿਸੇ ਦੇ ਵਿੱਚ ਨਜ਼ਰ ਆਏ?
ਬਿਲਕੁਲ ਬਿਲਕੁਲ ਜੀ, ਆਪਣੇ ਜਿਹੜੇ ਮੈਨੇਜਰ ਸਾਹਿਬ ਨੇ, ਉਹ ਸਾਡੇ ਫਾਦਰ ਸਾਹਿਬ ਹੀ ਨੇ ਅਤੇ ਸਾਰਾ ਕੁਝ ਜਦੋਂ ਵੀ ਹੁੰਦੇ ਹੈ, ਵਧੀਆ ਤਰੀਕੇ ਨਾਲ ਕੇਅਰ ਕਰਦੇ ਆ ਜੀ, ਦੇਖਭਾਲ ਕਰਦੇ ਆ।
ਹੂੰ। ਹੂੰ। ਹੂੰ।
ਹਾਂਜੀ।
ਸੋ ਅ, ਬਿਲਕੁਲ ਤੁਹਾਨੂੰ ਇਹਨਾਂ ਦੇ ਨਾਲ ਇੱਕ ਮਿਲਵਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਇਹ ਜ਼ਿੰਦਗੀਆਂ ਬਹੁਤ ਅਲੱਗ-ਅਲੱਗ ਨੇ, ਪਰ ਇਹਨਾਂ ਦੀ ਜਿਹੜੀ ਪਿੱਛੇ ਦੀ ਕਹਾਣੀ ਆ ਜਾਂ ਪਿੱਛੇ ਦਾ ਦੁੱਖ ਆ, ਉਹ ਜ਼ਰੂਰ ਸੁਣਿਓ ਤਾਂ ਜੋ ਤੁਹਾਨੂੰ ਆਪਣੀ ਜ਼ਿੰਦਗੀ ਦਾ ਗਮ ਇਹਨਾਂ ਅੱਗੇ ਬਹੁਤ ਛੋਟਾ ਲੱਗੇ। ਤੁਸੀਂ ਭੈਣ ਕਿੱਥੋਂ ਆਏ ਹੋ?
ਤਰਨ ਤਾਰਨ।
ਤਰਨ ਤਾਰਨ ਤੋਂ। ਇੱਥੇ ਕਿੱਦਾਂ ਆਏ?
ਮੰਮਾ ਛੱਡ ਕੇ ਗਏ।
ਮੰਮਾ ਛੱਡ ਗਏ? ਕਿਉਂ, ਮੰਮਾ ਕਾਹਤੇ ਛੱਡ ਗਏ?
ਪੜ੍ਹਨ ਵਾਸਤੇ।
ਪੜਨ ਵਾਸਤੇ। ਉੱਦਾਂ ਮੰਮਾ ਬੁਲਾਉਂਦੇ ਆ, ਮਿਲਦੇ ਆ?
ਹਾਂਜੀ, ਘਰੇ ਵੀ ਜਾਂਦੇ ਹਾਂ।
ਘਰੇ ਵੀ ਜਾਂਦੇ ਹੋ? ਇੱਥੇ ਕਿੱਦਾਂ ਦਾ ਲੱਗਦਾ ਆ ਕੇ?
ਬਹੁਤ ਵਧੀਆ।
ਵਧੀਆ। ਪੜ੍ਹਦੇ ਹੋ?
ਹਾਂਜੀ।
ਅ, ਲੱਗਿਆ ਸੀ ਕਿ ਜੇ ਸ਼ਾਇਦ ਘਰ ਦੇ ਵਿੱਚ ਹੁੰਦੇ ਜਾਂ ਕਿਤੇ ਹੋਰ ਹੁੰਦੇ ਤਾਂ ਇੰਨਾ ਪੜ੍ਹ ਪਾਉਂਦੇ ਜਿੰਨਾ ਇਸ ਸੰਸਥਾ ਨੇ ਯੋਗਦਾਨ ਪਾਇਆ?
ਨਹੀਂ।
ਹੂੰ।
ਨਹੀਂ।
ਖੁਸ਼ ਹੋ ਇੱਥੇ ਆ ਕੇ?
ਹਾਂਜੀ।
ਸੋ ਬਿਲਕੁਲ ਅ, ਇਹ ਵੀ ਲੜਕੀ ਹੈ। ਤੁਸੀਂ ਕਿੱਥੋਂ ਆਏ ਸੀ?
ਮੈਂ ਬਿਹਾਰ ਤੋਂ।
ਬਿਹਾਰ ਤੋਂ ਇੱਥੇ ਆਏ ਸੀ। ਅੱਜ ਫਿਰ ਕਿੱਦਾਂ ਦਾ ਲੱਗ ਰਿਹਾ ਆਸ਼ਰਮ ਦੇ ਵਿੱਚ?
ਵਧੀਆ।
ਵਧੀਆ ਲੱਗ ਰਿਹਾ। ਕੀ ਜ਼ਿੰਦਗੀ ਦੀ ਕਹਾਣੀ ਸੀ, ਕੁਝ ਸ਼ੇਅਰ ਕਰਨਾ ਚਾਹੁੰਦੇ ਹੋ? ਅੱਜ ਪੜ੍ਹ ਲਿਖ ਕੇ ਅੱਜ ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾ ਰਹੇ ਹੋ, ਹਨਾ? ਜੌਬ ਜਿਹੜੀ ਹੈ, ਜੌਬ ਦੀ ਤਲਾਸ਼ ਦੇ ਵਿੱਚ ਹੋ?
ਹਾਂਜੀ।
ਜੌਬ ਕਰਨਾ ਚਾਹੁੰਦੇ ਹੋ? ਕਿੰਨਾ ਪੜ੍ਹੇ ਹੋ?
ਐਮ ਏ ਕੀਤੀ ਮਿਊਜ਼ਿਕ ਵੋਕਲ 'ਚ।
ਅੱਛਾ, ਤੁਸੀਂ ਇੱਥੇ ਐਮ ਏ ਕੀਤੀ ਹੈ ਨਾ, ਤੇ ਅ, ਕਿੱਦਾਂ ਲੱਗਦਾ ਵਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀ ਜੌਬ ਚਾਹੁੰਦੇ ਹੋ?
ਟੀਚਿੰਗ।
ਟੀਚਰ ਬਣਨਾ ਚਾਹੁੰਦੇ ਹੋ?
ਹਾਂਜੀ।
ਹੂੰ ਇੱਥੇ ਸਾਰਿਆਂ ਦਾ ਪਿਆਰ ਮਿਲਦਾ, ਸਾਰੇ ਇਕੱਠੇ ਹੋ ਕੇ ਹਰ ਚੀਜ਼ ਸੈਲੀਬ੍ਰੇਟ ਕਰਦੇ ਆ?
ਹਾਂਜੀ।
ਹੂੰ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ।
ਬਹੁਤ ਵਧੀਆ ਲੱਗਦਾ। ਸੋ ਬਿਲਕੁਲ ਇਹ ਭੈਣਾਂ ਨੇ, ਇਹ ਸਾਰੇ ਜਿਹੜੇ ਇੱਥੇ, ਤੁਸੀਂ ਵੀ ਬਿਹਾਰ ਤੋਂ ਹੋ?
ਹਾਂਜੀ।
ਅੱਛਾ, ਇੱਥੇ ਕੀ ਕਰਦੇ ਹੋ? ਕੀ ਮਤਲਬ ਸਾਰਿਆਂ ਦੇ ਵਿੱਚ ਵਧੀਆ ਲੱਗਦਾ? ਕੀ ਕੰਮ ਕਰਦੇ ਹੋ ਜਾਂ ਪੜ੍ਹਦੇ ਹੋ?
ਪੜ੍ਹਦੇ ਹਾਂ।
ਪੜ੍ਹਦੇ ਹੋ, ਕਿਹੜੀ ਕਲਾਸ 'ਚ?
ਸੈਵਨ 'ਚ।
ਸੱਤ ਦੇ ਵਿੱਚ, ਠੀਕ ਹੈ।
ਹਾਂਜੀ।
ਤੇ ਬਿਹਾਰ ਤੋਂ ਆਏ ਸੀ ਤੇ ਮੰਮੀ ਡੈਡੀ ਫਿਰ?
ਬਿਹਾਰ।
ਅੱਛਾ, ਮਿਲਦੇ ਜੁਲਦੇ ਆ, ਤੁਹਾਨੂੰ ਪੁੱਛਦੇ ਆ?
ਹਾਂਜੀ।
ਕੀ ਕਹਿੰਦੇ ਹੁੰਦੇ ਆ?
ਅਸੀਂ ਘਰੇ ਵੀ ਗਏ ਸੀ।
ਅੱਛਾ, ਤੇ ਮੰਮੀ ਡੈਡੀ ਨੇ ਪੜ੍ਹਨ ਲਈ ਇੱਥੇ ਭੇਜਿਆ ਜਾਂ ਕਿੱਦਾਂ?
ਹਾਂਜੀ। ਪੜ੍ਹਨ ਲਈ ਭੇਜਿਆ ਜੀ।
ਪੜ੍ਹਨ ਦੇ ਲਈ ਭੇਜਿਆ। ਸੋ ਬਿਲਕੁਲ ਅ, ਅਗਰ ਗੱਲ ਕਰੀਏ ਹੈ ਨਾ, ਇੱਧਰ ਆ ਜਾਓ। ਮਤਲਬ ਮੈਂ ਇਹ ਹੈਰਾਨ ਆ ਕਿ ਅ, ਜ਼ਿੰਦਗੀ ਹੈ ਨਾ ਕਿੱਥੇ ਬੰਦੇ ਨੂੰ ਲੈ ਆਉਂਦੀ ਆ। ਬਹੁਤ ਸਾਰੇ ਮਾਪੇ ਜਿਹੜੇ ਆ, ਇੱਕ ਮੈਨੂੰ ਬਹੁਤ ਚੀਜ਼ ਭਾਵੁਕ ਕਰ ਗਈ, ਕਹਿੰਦੇ ਉਮੀਦ ਹੀ ਖਤਮ ਹੋ ਗਈ ਹੈ ਨਾ। ਅ, ਕੀ ਲੱਗਦਾ ਕਿ ਇਹ ਜ਼ਿੰਦਗੀ ਦੀਆਂ ਕਿਹੋ ਜਿਹੀਆਂ ਕਹਾਣੀਆਂ, ਤੁਹਾਡਾ ਤਾਂ ਅਨੁਭਵ ਬਹੁਤ ਰਿਹਾ ਕਿ ਕਿੰਨੇ ਦੁਖੀ ਤੋਂ ਦੁਖੀ ਇੱਥੇ ਆ ਜਾਂਦੇ ਨੇ?
ਇਹ ਜਿਹੜੇ ਤੁਹਾਨੂੰ ਦੱਸਿਆ ਨਾ ਜੀ ਉਮੀਦ ਨਹੀਂ ਮੇਰੀ ਤਿਵਾੜੀ ਸਾਹਿਬ ਆ, ਅਸੀਂ ਹੁਣ ਇਹਨਾਂ ਨੂੰ ਹਜ਼ੂਰ ਸਾਹਿਬ ਲੈ ਕੇ ਗਏ ਆ, ਪਚਾਨਵੇਂ ਬੰਦੇ ਗਏ ਸੀ ਅਸੀਂ।
ਹੂੰ ਅੱਛਾ।
ਬੱਚੇ ਤੁਹਾਡੇ ਕੋਲ ਜਿੰਨੇ ਕੁ ਬੈਠੇ ਆ ਤੇ ਥੋੜ੍ਹੇ ਛੁੱਟੀਆਂ ਪਈਆਂ ਹੋਈਆਂ ਨਾ, ਤੇ ਇੱਕ ਦੋ ਦਿਨਾਂ 'ਚ ਆ ਜਾਣਗੇ ਸਾਰੇ।
ਹੂੰ ਹੂੰ
ਇਹਨਾਂ ਪਚਾਨਵੇਂ ਬੰਦਿਆਂ ਨੂੰ ਗੱਡੀ ਸੀਟਾਂ ਬੁੱਕ, ਏਸੀ ਸੀਟਾਂ ਬੁੱਕ ਕਰਾ ਕੇ ਅਸੀਂ ਹਜ਼ੂਰ ਸਾਹਿਬ ਲੈ ਕੇ ਗਏ ਹਾਂ।
ਅੱਛਾ।
ਤੇ ਇਹਨਾਂ ਨੂੰ ਤਿਵਾੜੀ ਸਾਹਿਬ ਨੂੰ ਕਹਿ ਲਓ ਧੱਕੇ ਨਾਲ ਲੈ ਕੇ ਗਏ ਹਾਂ ਵੀ ਤੁਸੀਂ ਸ਼ਿਵਜੀ ਮਹਾਰਾਜ ਦਾ ਮੰਦਿਰ ਆ ਉੱਥੇ ਜਿਹੜਾ ਭਗਤ ਨਾਮਦੇਵ ਜੀ ਨੇ ਘੁਮਾਇਆ ਵਾ ਘਰ।
ਹਾਂ।
ਇਹ ਇਹਨੇ ਫਿਰ ਕਿਹਾ ਵੀ ਵਾਕਿਆ ਮੇਰੇ ਘਰ ਦੇ ਵਾਲਿਆਂ ਨੇ ਨਹੀਂ ਇਹ ਕੰਮ ਕਰਨਾ ਸੀ ਜਿਹੜਾ ਤੁਸੀਂ। ਅਸੀਂ ਤਕਰੀਬਨ ਹਰ ਸਾਲ ਹੀ ਇਹਨਾਂ ਨੂੰ ਕਿਤੇ ਨਾ ਕਿਤੇ ਟੂਰਿਸਟ ਯਾਤਰਾ ਇੱਧਰ ਉੱਧਰ ਮੰਦਿਰ ਮਸੀਤੇ ਕਿਤੇ ਵੀ ਗੁਰਦੁਆਰੇ।
ਸਭ ਤੋਂ ਵੱਡੀ ਗੱਲ ਆ ਕਿ ਹਰ ਧਰਮ ਦੇ ਨੇ ਹਨਾ, ਹਰ ਧਰਮ ਨੂੰ ਮੰਨਣ ਵਾਲੇ ਆ, ਤੇ ਤੁਸੀਂ ਕਦੇ ਇਹਨਾਂ ਨੂੰ ਰੋਕਿਆ ਨਹੀਂ, ਹਰ ਧਰਮ ਦੇ ਨਾਲ ਜੋੜਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਨਾ ਜੀ ਨਾ, ਹਰ ਇੱਕ ਇੱਥੇ ਸਾਡੇ ਕੋਲ ਧਰਮ ਇੱਥੇ ਨਾਲ ਲਾਗੇ ਮੰਦਿਰ ਵਾ ਜੀ। ਆ ਕੁੜੀਆਂ ਜਿੰਨੀਆਂ ਨੇ ਜਦੋਂ ਕਹਿੰਦੀਆਂ ਨੇ ਤੇ ਨਾਲ ਉਦੋਂ ਆ ਰਾਣੋ ਭੈਣ ਜੀ ਸਾਡੇ ਇਹਨਾਂ ਨੂੰ ਭੇਜੀਦਾ ਵੀ ਤੁਸੀਂ ਮੰਦਿਰ, ਕਿਉਂਕਿ ਸਾਨੂੰ ਇਹ ਇਹ ਗੱਲ ਸਿਖਾਈ ਨਹੀਂ ਗੁਰੂ ਨਾਨਕ ਦੇ ਮਿਸ਼ਨ ਵਿੱਚ।
ਹੂੰ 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 ਹੂੰ
ਬਾਬਾ ਜੀ ਆਪ ਗੁਰੂ ਨਾਨਕ ਦੇਵ ਜੀ ਮੰਦਰੇ ਗਏ ਆ, ਮਸੀਤੇ ਗਏ ਆ, ਔਰ ਸਾਰਿਆਂ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਸਿੱਖ ਨਾ ਬਣੋ ਪਰ ਆਪਣੇ ਧਰਮ ਵਿੱਚ ਪੱਕੇ ਹੋ ਜਾਓ, ਜਿੱਥੇ ਵੀ ਹੈਗੇ ਜੇ ਆਪਣੇ 'ਚ ਪੱਕੇ ਹੋ।
ਹਾਂ ਬਿਲਕੁਲ। ਵੀਰ ਜੀ, ਤੁਸੀਂ ਵੀ ਹਨਾ ਇਹਨਾਂ ਨੂੰ ਨਾਲ ਦੇਖਦੇ ਹੋ, ਸੇਵਾ ਸੰਭਾਲ ਦੇ ਵਿੱਚ ਪੂਰਾ ਸਾਥ ਦਿੰਦੇ ਹੋ, ਤੁਸੀਂ ਇੱਥੇ ਇਸ ਆਸ਼ਰਮ ਨਾਲ ਕਿੱਦਾਂ ਜੁੜੇ ਸੀ?
ਮੈਂ ਮੇਰਾ ਨਾਮ ਗਣੇਸ਼ ਸਿੰਘ ਹੈ ਜੀ ਅਤੇ ਮੈਂ ਦੋ ਹਜ਼ਾਰ ਦਸ 'ਚ ਇੱਥੇ ਟੈਂਨਥ ਕਰਕੇ ਮੈਂ ਇੱਥੇ ਆਇਆ ਸੀਗਾ।
ਹੂੰ ਹੂੰ
ਜਿਹੜੇ ਮੇਰੇ ਪੇਰੈਂਟਸ ਸੀਗੇ ਉਹ ਛੋਟੇ ਹੁੰਦੇ ਐਕਸਪਾਇਰ ਹੋ ਗਏ ਸੀਗੇ ਅਤੇ ਮੈਂ ਪਹਿਲਾਂ ਕਿਸੇ ਹੋਰ ਸੰਸਥਾ ਦੇ ਵਿੱਚ ਟੈਂਨਥ ਕੀਤੀ ਅਤੇ ਇੱਥੇ ਆ ਕੇ ਫਿਰ ਮੈਂ ਪਲੱਸ ਵਨ ਪਲੱਸ ਟੂ ਇੱਥੇ ਨਾਲ ਦੇ ਸਕੂਲ 'ਚੋਂ ਕੀਤੀ।
ਅੱਛਾ। ਹੂੰ ਹੂੰ
then ਉਹ ਤੋਂ ਬਾਅਦ ਮੈਂ A P J College of Fine Arts Jalandhar, ਉੱਥੋਂ ਮੈਂ ਬੀ ਏ ਅਤੇ ਫਿਰ ਐਮ ਏ ਕੀਤੀ ਮਿਊਜ਼ਿਕ ਵੋਕਲ 'ਚ।
ਇੰਨੀ ਪੜ੍ਹਾਈ ਤੁਸੀਂ ਇੱਥੇ ਆ ਕੇ ਕਰ ਲਈ।
ਇਹ ਪਰਮਾਤਮਾ ਹੀ ਕਰਾਉਣ ਵਾਲਾ ਜੀ। ਉੱਦਾਂ ਤਾਂ ਬੰਦਾ ਜਿੱਦਾਂ ਹੁਣ ਪੇਰੈਂਟਸ ਜਿਸ ਹਾਲਾਤ 'ਚ ਮਤਲਬ ਜਦੋਂ ਡੈਥ ਹੋਈ ਹੈ ਅਤੇ
ਹੂੰ ਹਾਂ, ਮਾਪਿਆਂ ਤੋਂ ਬਿਨਾਂ ਤਾਂ ਕਹਿੰਦੇ ਕੋਈ ਪੁੱਛਦਾ ਨਹੀਂ ਹਨਾ, ਲੋਕ ਤਾਂ ਦੁੱਧਕਾਰਦੇ ਹੀ ਆ ਹਮੇਸ਼ਾ, ਪਰ ਇੱਥੇ ਆ ਕੇ ਤੁਸੀਂ ਪੜ੍ਹ ਲਿਖ ਗਏ, ਆਪਣੇ ਪੈਰਾਂ ਤੇ ਖੜੇ ਹੋ ਗਏ।
ਹਾਂਜੀ, ਉਹ ਜਦੋਂ ਪੇਰੈਂਟਸ ਐਕਸਪਾਇਰ ਹੋ ਗਏ ਸੀਗੇ ਉਸ ਟਾਈਮ ਤੋਂ ਮਤਲਬ ਬਹੁਤ ਜਾਣੇ ਮਤਲਬ ਕਿਸੇ ਨੇ ਪੁੱਛਿਆ ਨਹੀਂ ਹੈ ਨਾ, ਮਤਲਬ ਜਿੰਨੇ ਰਿਲੇਟਿਵ ਜਾਂ ਕਿਸੇ ਨੇ ਕੋਈ ਨਾ ਨਾ ਕੋਈ ਮਤਲਬ ਰੋਟੀ ਪਾਣੀ ਵੀ ਨਹੀਂ ਹੈ।
ਹੂੰ ਹੂੰ ਹੂੰ
ਅਤੇ ਉਹ ਚਲੋ ਇੱਕ ਭੂਆ ਸੀਗੀ, ਉਹਨੇ ਥੋੜ੍ਹਾ ਚਿਰ ਉਹਨੇ ਸਾਂਭਿਆ, ਫਿਰ ਉਹਨਾਂ ਬਾਅਦ ਕੋਈ ਸੰਸਥਾ ਮਿਲ ਗਈ, ਉੱਥੇ ਉਹਨੇ ਛੱਡਤਾ ਮੈਨੂੰ ਹੈ ਨਾ, ਫਿਰ ਉੱਥੇ।
ਮੈਨੂੰ ਲੱਗਦਾ ਕਿ ਜਦੋਂ ਬੰਦਾ ਕੋਈ ਇਦਾਂ ਦੀ ਸਮੱਸਿਆ ਤੋਂ ਜੂਝ ਰਿਹਾ ਹੁੰਦਾ ਨਾ, ਰਿਸ਼ਤੇਦਾਰ ਵੀ ਦੋ ਦਿਨ ਰੱਖ ਲਓ, ਤਿੰਨ ਦਿਨ ਰੱਖ ਲਓ, ਬਾਅਦ ਚ ਨਹੀਂ ਉਹਨਾਂ ਨੂੰ ਵੀ
ਹਾਂਜੀ,
ਬਸ ਕੋਈ ਰੋਟੀ ਦਿੰਦਾ ਜੀ,
ਬੋਝ ਲੱਗਦਾ।
ਬਿਲਕੁਲ, ਉਹੀ ਇੱਕ ਸਿਚੁਏਸ਼ਨ ਉੱਦਾਂ ਦੀ ਹੋ ਜਾਂਦੀ ਹੈ, ਤਾਂ ਉਹ ਰਿਸ਼ਤੇਦਾਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਤੱਕ ਤਾਂ ਤੁਹਾਡੇ ਕੋਲ ਹੈ ਜਾਂ ਪੈਸਾ ਆ, ਸਭ ਕੁਛ ਹੈ, ਫਿਰ ਤਾਂ ਹਰ ਕੋਈ ਮਤਲਬ ਚਲੋ ਹੁਣ ਰਿਸ਼ਤੇਦਾਰ ਨੇ ਅੱਜ ਕੱਲ੍ਹ ਤਾਂ ਚਾਹੇ ਕੋਈ ਵੀ ਰਿਸ਼ਤਾ ਆ, ਵਿਦਆਊਟ ਪੈਸਾ, ਵਿਦਆਊਟ ਫੇਮ ਹੈ ਹੀ ਨਹੀਂ।
ਹੂੰ ਬਿਲਕੁਲ।
ਜੇ ਤੁਹਾਡੇ ਕੋਲ ਸਭ ਕੁਛ ਹੈਗਾ ਤਾਂ ਤੁਹਾਡੇ ਨਾਲ ਨਾਲ ਆ, ਜੇ ਤੁਹਾਡੇ ਕੋਲ ਕੁਛ ਨਹੀਂ ਹੈਗਾ ਤਾਂ ਤੁਹਾਨੂੰ ਪੁੱਛਣਗੇ ਵੀ ਨਹੀਂ, ਹੈ ਨਾ, ਪਛਾਣਦੇ ਵੀ ਨਹੀਂ ਅਤੇ ਬੁਲਾਉਂਦੇ ਵੀ, ਹੈ ਨਾ।
ਹਾਂ, ਪਛਾਣਦੇ ਵੀ ਨਹੀਂ।
ਮਤਲਬ ਜੇ ਤੁਹਾਡੇ ਕੋਲ ਪੈਸਾ ਤਾਂ ਇੱਕ ਹਿਸਾਬ ਦਾ ਪਾਵਰ ਹੋ ਗਿਆ, ਉਹ ਫਿਰ ਤੁਹਾਨੂੰ ਕਾਲ ਵੀ ਕਰਨਗੇ ਰੋਜ਼ ਵੀ, ਹੈ ਨਾ, ਅਤੇ ਜੇ ਨਹੀਂ ਆ ਤੁਹਾਡੇ ਕੋਲ ਤਾਂ ਮਹੀਨਾ ਸਾਲ ਕਿਤੇ ਗਿਆ, ਕੋਈ ਨਹੀਂ ਪੁੱਛਦਾ ਤੁਹਾਨੂੰ, ਹੈ ਨਾ।
ਹੂੰ ਹਾਂ।
ਸੋ ਇਹੀ ਫੈਮਿਲੀ ਦਾ ਵੀ ਸੀਗਾ ਵੀ ਚਲੋ ਜਦੋਂ ਐਕਸਪਾਇਰ ਹੋ ਗਏ, ਉਹ ਤੋਂ ਬਾਅਦ ਉਹਨਾਂ ਨੇ ਕਿਸੇ ਨੇ ਰਿਲੇਟਿਵ ਨੇ ਨਹੀਂ ਪੁੱਛਿਆ, ਅਤੇ ਚਲੋ ਇਹ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਨੇ, ਇਹਨਾਂ ਕਰਕੇ ਸਾਡਾ ਜਿਹੜਾ ਆ ਮਤਲਬ ਜਿਨ੍ਹਾਂ ਦੇ ਨਹੀਂ ਹੈਗੇ ਮਾਂ ਪਿਓ ਜਾਂ ਕੋਈ ਨਹੀਂ ਪੁੱਛਣ ਵਾਲਾ ਜਾਂ ਕੁਛ ਇੱਦਾਂ ਦਾ, ਤਾਂ ਉਹ ਉਹ ਸੰਸਥਾਵਾਂ ਕਰਕੇ ਹੀ ਉਹ ਜਿਉਂਦੇ ਆ ਅਤੇ ਉਹ ਉਹਨਾਂ ਦਾ ਕੁਛ ਉਹਨਾਂ ਦੀ ਜਿਹੜੀ ਲਾਈਫ ਬਣੀ ਹੈ ਨਾ।
ਹੂੰ ਹੂੰ ਹੂੰ
ਸੋ ਉੱਥੋਂ ਚਲੋ ਮਹਾਰਾਜ ਦੀ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਪਾ ਕੀਤੀ ਵੀ ਚਲੋ ਅਸੀਂ ਹੌਲੀ ਹੌਲੀ ਪੜ੍ਹਦੇ ਪੜ੍ਹਦੇ ਅਤੇ ਹੌਲੀ ਹੌਲੀ ਇੱਥੇ ਐਮ ਏ ਕਰ ਲਈ ਆ, ਅਤੇ ਉਹ ਤੋਂ ਬਾਅਦ ਨਾਲ ਦੀ ਨਾਲ ਇੱਥੇ ਆਫਿਸ ਦੇ ਵਿੱਚ ਨਾਲ ਦੇਖਦਾ ਆ, ਨਾਲ ਨਾਲ ਇਹਨਾਂ ਨਾਲ ਸੇਵਾ, ਨਾਲੇ ਪੁੰਨ ਨਾਲੇ ਫਲੀਆਂ, ਹੈ ਨਾ, ਦੋਨੇ ਚੀਜ਼ਾਂ।
ਹੂੰ ਸੋ ਬਿਲਕੁਲ ਇਹ ਅ, ਲੋਕ ਜਿਹੜੇ ਇਸ ਵੇਲੇ ਬਹੁਤ ਜ਼ਿਆਦਾ ਖੁਸ਼ ਨੇ ਕਿਉਂਕਿ ਇਹਨਾਂ ਦੀ ਜ਼ਿੰਦਗੀ ਇਸ ਆਸ਼ਰਮ ਨੇ ਸਵਾਰੀ ਹੈ।